ਜਪ ਤੇ ਕਰ ਰਿਹਾ, ਭਾਵਨਾ ਕੋਈ ਨਹੀਂ। ਬਾਣੀ ਦਾ ਜਪ ਕਰ ਰਿਹਾ, ਭਾਵਨਾ ਨਹੀਂ ਹੈ। ਭਾਵਨਾ ਤੋਂ ਹੀਣਾ ਹੈ। ਇਹ ਉਹ ਦੀਵਾ ਹੈ ਜਿਹਦੇ 'ਚ ਤੇਲ ਹੀ ਕੋਈ ਨਹੀਂ, ਸਿਰਫ ਵੱਟ ਹੈ। ਜਪ ਤੇ ਕਰ ਰਿਹਾ ਹੈ, ਦੀਵਾ ਤੇ ਹੈ ਹੀ, ਮਨੁੱਖ ਇੱਕ ਦੀਵਾ ਹੈ ਬੁਝਿਆ ਹੋਇਆ। ਹੁਣ ਮੈਂ ਅਰਜ਼ ਕਰਾਂ, ਕਈਆਂ ਕੋਲ ਭਾਵਨਾ ਆਉਂਦੀ ਹੈ, ਵੱਟ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਾਂ, ਭਾਵਨਾ ਬੜੀ ਹੈ, ਸ਼ਰਧਾ ਬੜੀ ਹੈ, ਵੱਟ ਕੋਈ ਨਹੀਂ, ਜਪ ਕੋਈ ਨਹੀਂ, ਬਸ ਸ਼ਰਧਾ ਹੀ ਸ਼ਰਧਾ ਹੈ। ਤੇ ਕਈਆਂ ਕੋਲ ਜਪ ਤੇ ਹੈ, ਬਕਾਇਦਾ ਵੱਟ ਤੇ ਹੈ, ਤੇਲ ਕੋਈ ਨਹੀਂ, ਭਾਵਨਾ ਕੋਈ ਨਹੀਂ। ਕੱਲੀ ਵੱਟ ਕੀ ਕਰੇਗੀ, ਕੱਲਾ ਤੇਲ ਕੀ ਕਰੇਗਾ? ਇਹ ਵੀ ਮੈਂ ਅਰਜ਼ ਕਰਦੇ ਹਾਂ, ਭਾਵਨਾ ਵਿੱਚ ਬਹੁਤ ਸਾਰੇ ਲੋਕ ਦਿਖਾਈ ਦਿੰਦੇ ਨੇ, ਜਪ ਕੋਈ ਨਹੀਂ। ਤੇ ਜਪ ਕਰਦੇ ਵੀ ਕੁਝ ਦਿਖਾਈ ਦਿੰਦੇ ਨੇ, ਤੇ ਜਪ ਦੇ 'ਚ ਵੀ ਕ੍ਰੋਧ, ਵਾਹਿਗੁਰੂ ਵਾਹਿਗੁਰੂ ਵੀ ਜਪ ਰਹੇ ਨੇ, ਕ੍ਰੋਧੀ ਵੀ ਬੜੇ ਨੇ, ਹੋ ਨਹੀਂ ਸਕਦਾ। ਇੱਕ ਨਹੀਂ, ਮੈਨੂੰ ਬਹੁਤਿਆਂ ਨੇ ਐਸਾ ਆਖਿਆ, ਬਾਣੀ ਵੀ ਬੜੀ ਪੜ੍ਹਦਾ, ਕ੍ਰੋਧੀ ਵੀ ਬੜਾ ਹੈ, ਜਪ ਵੀ ਬੜਾ ਕਰਦਾ ਹੈ, ਕ੍ਰੋਧੀ ਵੀ ਬੜਾ ਹੈ। ਵੱਟ ਹੈ, ਤੇਲ ਕੋਈ ਨਹੀਂ, ਬੁਝਿਆ ਹੋਇਆ ਦੀਵਾ ਹੈ, ਬੁਝਿਆ ਹੋਇਆ ਦੀਵਾ, ਰੋਸ਼ਨੀ ਕੋਈ ਨਹੀਂ, ਅੰਧੇਰਾ ਹੈ। ਤੋ ਜਿਤਨੇ ਚਿਰ ਤੱਕ ਅੰਧੇਰਾ ਹੈ, ਟੱਕਰਾਂ ਹੀ ਮਾਰਨੀਆਂ ਨੇ, ਠੋਕਰਾਂ ਹੀ ਠੋਕਰਾਂ ਨੇ, ਔਰ ਕੁਝ ਵੀ ਨਹੀਂ ਹੈ। ਅੰਧੇਰੇ ਦੇ ਵਿੱਚ ਯਾਤਰਾ ਨਹੀਂ ਆਉਂਦੀ, ਭਟਕਣਾ ਆਉਂਦਾ ਹੈ। ਅੰਧੇਰੇ ਦੇ ਵਿੱਚ ਕੋਈ ਕੰਮਕਾਰ ਨਹੀਂ ਆਉਂਦਾ, ਠੋਕਰਾਂ ਆਉਂਦੀਆਂ ਨੇ। ਅੰਧੇਰੇ 'ਚ ਕੀ ਕਰੋਗੇ? ਘਰ ਦੇ ਵਿੱਚ ਕੋਈ ਲਿਖਣਾ ਹੈ, ਪੜ੍ਹਨਾ ਹੈ, ਸੀਣਾ ਹੈ, ਪਰੋਣਾ ਹੈ, ਭੋਜਨ ਬਣਾਉਣਾ ਹੈ, ਰੋਸ਼ਨੀ ਤੇ ਚਾਹੀਦੀ ਹੈ, ਚਾਨਣਾ ਤੇ ਚਾਹੀਦਾ ਹੈ। ਸਮਝ ਕੋਈ ਨਹੀਂ, ਸੂਝ ਕੋਈ ਨਹੀਂ, ਤੋ ਅੰਧੇਰੇ ਦੇ ਉੱਤੇ ਭਟਕਣਾ ਹੀ ਭਟਕਣਾ ਹੈ। ਇਹ ਚਾਨਣਾ ਹੋ ਸਕਦਾ ਹੈ। ਸਾਹਿਬ ਕਹਿੰਦੇ ਨੇ, ਪੋਥੀ ਪੁਰਾਣ ਕਮਾਈਏ, ਭਉ ਵੱਟੀ ਇਤ ਤਨ ਲਾਈਏ, ਸਚ ਬੂਝਣ ਆਣ ਜਲਾਈਏ, ਇਹ ਤੇਲ ਦੀਵਾ ਇਉਂ ਜਲੇ, ਕਰ ਚਾਨਣ ਸਾਹਿਬ ਤਉ ਮਿਲੇ। ਗੁਰੂ ਗ੍ਰੰਥ ਸਾਹਿਬ ਵਿੱਚ ਲੰਬਾ ਚੌੜਾ ਖੁਲਾਸਾ ਹੈ। ਕਦੀ ਕਦਾਈ ਕੋਈ ਜਲਦੇ ਹੋਏ ਦੀਵੇ ਮਿਲਦੇ ਨੇ, ਰੋਸ਼ਨ ਦੀਵਾਲੀ ਹੋ ਗਏ ਨੇ। ਕਹਿੰਦੇ ਨੇ ਦੀਵਾਲੀ ਮੱਸਿਆ ਨੂੰ ਆਉਂਦੀ ਹੈ, ਮੱਸਿਆ ਦੀ ਰਾਤ ਨੂੰ ਦੀਵਾਲੀ ਆਉਂਦੀ ਹੈ। ਬੜਾ ਸੋਹਣਾ ਪ੍ਰਤੀਕ ਚੁਣਿਆ ਭਾਰਤ ਨੇ, ਔਰ ਇੱਕੋ ਹੀ ਤਿਉਹਾਰ ਹੈ, ਸਾਰੇ ਹੀ ਮਨਾਉਂਦੇ ਨੇ, ਜੈਨੀ ਮਨਾਉਂਦੇ ਨੇ, ਬੋਧੀ ਮਨਾਉਂਦੇ ਨੇ, ਹਿੰਦੂ ਮਨਾਉਂਦੇ ਨੇ, ਸਿੱਖ ਮਨਾਉਂਦੇ ਨੇ। ਅੰਮ੍ਰਿਤਸਰ ਦੀ ਦੀਵਾਲੀ ਸਭ ਤੋਂ ਮਸ਼ਹੂਰ ਹੈ।
ਮਾਵਸ ਨੂੰ ਆਉਂਦੀ ਹੈ, ਮੱਸਿਆ ਨੂੰ ਆਉਂਦੀ ਹੈ। ਮਨੁੱਖ ਕੀ ਹੈ? ਅੰਧੇਰਾ ਔਰ ਮੱਸਿਆ ਦੀ ਰਾਤ। ਇਸ ਮੱਸਿਆ ਦੀ ਰਾਤ ਨੂੰ ਦੀਵਾਲੀ ਦੇ ਵਿੱਚ ਬਦਲਣਾ ਹੈ। ਸੇਵ ਸਤਿਗੁਰ ਚਾਨਣ ਹੋਏ, ਸਗਲੀ ਰੈਨ ਅੰਧਾਰੀ ਗੁਜ਼ਰੀ। ਚਲੋ ਰਾਤ ਤੇ 12 ਘੰਟਿਆਂ ਦੀ ਆਉਂਦੀ ਹੈ, ਚਲੋ ਇੰਜ ਅੰਦਾਜ਼ਾ ਲਾ ਲਈਏ, ਮੱਸਿਆ ਦੀ ਰਾਤ ਸਗਲੀ ਰੈਨ ਅੰਧਾਰੀ ਗੁਜ਼ਰੀ। ਇਹ ਮਨੁੱਖ, ਤੇਰੀ ਤੇ ਸਾਰੀ ਜ਼ਿੰਦਗੀ ਮੱਸਿਆ ਦੀ ਰਾਤ ਹੈ, ਜਨਮ ਤੋਂ ਲੈ ਕੇ ਮਰਨ ਤੱਕ ਬੜੀ ਲੰਬੀ ਰਾਤ ਹੈ। ਔਰ ਪਤਾ ਨਹੀਂ ਕਿਤਨੇ ਜਨਮਾਂ ਤੋਂ ਮੱਸਿਆ ਦੇ ਚ ਜੀ ਰਹੇ ਹੈ, ਅਮਾਵਸ ਦੇ ਜੀ ਰਹੇ ਹੈ, ਮੱਸਿਆ ਦੀ ਰਾਤ ਹੈ। ਸਗਲੀ ਰੈਨ ਅੰਧਾਰੀ ਗੁਜ਼ਰੀ, ਸੇਵ ਸਤਿਗੁਰ ਚਾਨਣ ਹੋਏ। ਕਰ ਸਤਿਗੁਰ ਦਾ ਚਿੰਤਨ ਤਾਂ ਕਿ ਚਾਨਣਾ ਹੋ ਜਾਏ, ਦੀਵਾਲੀ ਹੋ ਜਾਏ। ਜਿਨ੍ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਦੀਵਾਲੀ ਹੋ ਗਈ ਹੈ, ਉਸ ਚਾਨਣ ਪੱਖ ਦੀ ਜੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਗਿਣਤੀ ਕਰਦੇ ਨੇ, ਉਹ ਮੱਸਿਆ ਦੀ ਤਰ੍ਹਾਂ ਨੇ, ਅਮਾਵਸ ਦੀ ਰਾਤ, ਜੋ ਅੰਧੇਰੇ 'ਚ ਪਏ ਭਟਕਦੇ ਨੇ। ਤੇ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਦੀਵਾ ਤੇ ਕਿਸੇ ਕਿਸੇ ਦਾ ਜਲਦਾ, ਕੋਈ ਕਰੋੜਾਂ 'ਚ ਇੱਕ ਅੱਧ, ਸਭ ਦੁਨੀਆ ਮੱਸਿਆ ਦੀ ਰਾਤ ਹੈ, ਅੰਧੇਰੇ 'ਚ ਹੀ ਭਟਕਣਾ ਹੈ। ਬੜੇ ਬੜੇ ਦਾਰਸ਼ਨਿਕ, ਬੜੇ ਬੜੇ ਚਿੰਤਕ, ਬੜੇ ਬੜੇ ਫਿਲਾਸਫਰ, ਬੜੇ ਬੜੇ ਦਾਨੀ, ਬੜੇ ਬੜੇ ਗਿਆਨੀ, ਬੜੇ ਬੜੇ ਨੇਕ ਕਹਿਲਾਣ ਵਾਲੇ ਸਭ ਅੰਧੇਰੇ 'ਚ ਭਟਕ ਰਹੇ ਨੇ। ਬੜੇ ਬੜੇ ਸਾਇੰਟਿਸਟ ਸਭ ਅੰਧੇਰੇ ਵਿੱਚ ਭਟਕ ਰਹੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਤਨੇ ਚਿਰ ਤੱਕ ਪ੍ਰਭੂ ਦਾ ਪ੍ਰਕਾਸ਼ ਨਹੀਂ ਹੋਇਆ, ਜੀਵਨ ਦੇ ਵਿੱਚ ਕੋਈ ਆਨੰਦ ਨਹੀਂ, ਜੀਵਨ ਦੇ ਵਿੱਚ ਕੋਈ ਰਸ ਨਹੀਂ, ਜੀਵਨ ਦੇ ਵਿੱਚ ਕੋਈ ਖੇੜਾ ਨਹੀਂ। ਤੋ ਜਿਨ੍ਹਾਂ ਦੀ ਜ਼ਿੰਦਗੀ ਦੀਵਾਲੀ ਹੋ ਗਈ ਹੈ, ਜੋ ਦੀਵਾਲੀ ਦੀ ਤਰ੍ਹਾਂ ਹੋ ਗਏ, ਦੀਵਾ ਜਿਨ੍ਹਾਂ ਦਾ ਜਲ ਗਿਆ। ਭਾਈ ਸੰਤੋਖ ਸਿੰਘ ਜੀ ਨੇ ਵੀ ਜ਼ਿਕਰ ਕੀਤਾ, ਜਨਮ ਸਾਖੀ 'ਚ ਵੀ ਬੜਾ ਜ਼ਿਕਰ ਹੈ, ਪਰ ਇਸ ਵਕਤ ਇਸ ਲੰਬੀ ਚੌੜੀ ਵਿਚਾਰ ਨੂੰ ਨਾ ਛੇੜੀਏ। ਮਹਾਰਾਜ ਕਹਿੰਦੇ ਨੇ ਇਤਨੇ ਜਪੀਸ਼ਵਰ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਇਹ ਚਾਨਣ ਪੱਖ ਹੈ। ਜਪ ਨਾਲ ਹੀ ਸਾਰੇ ਦੈਵੀ ਗੁਣ ਪੈਦਾ ਹੋਣਗੇ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਜਿਤਨਾ ਮੈਂ ਜਾਗਦਾ ਜਾਵਾਂਗਾ ਉਤਨਾ ਚਾਨਣਾ ਹੁੰਦਾ ਜਾਏਗਾ, ਜਿਤਨਾ ਮੈਂ ਸੁੱਤਾ ਹੋਇਆ ਉਤਨਾ ਅੰਧੇਰਾ ਹੈ। ਬਈ ਇੰਨੀ ਗੱਲ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਕੋਈ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਤੇ ਵਾਹਿਗੁਰੂ ਨੂੰ ਲੋੜ ਵੀ ਨਹੀਂ ਹੈ। ਉਹ ਤੇ ਬਿਨ ਬੋਲਿਆਂ ਸਭ ਕੁਝ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕੀ ਲਫ਼ਜ਼ਾਂ ਨਾਲ ਬੋਲਣਾ ਸਭ ਕੁਝ ਜਾਣਦਾ। ਅਨਬੋਲਤ ਆਪ ਪਛਾਣੈ, ਬਲਕਿ ਸਾਹਿਬ ਤੇ ਕਹਿੰਦੇ ਨੇ ਬਹੁਤਾ ਬੋਲਣ ਝੱਕਣ ਹੋਏ, ਵਿਣ ਬੋਲੇ ਜਾਣੇ ਸਭ ਸੋਏ। ਕੀ ਕੋਈ ਮੰਗ ਬਾਰ-ਬਾਰ ਦੁਹਰਾਈ ਜਾਂਦਾ, ਉਹਨੂੰ ਸਭ ਪਤਾ ਹੈ।
ਬਹੁਤਾ ਬੋਲਣ ਝੱਕਣ ਹੋਏ, ਵਿਣ ਬੋਲੇ ਜਾਣੇ ਸਭ ਸੋਏ। ਫਿਰ ਵਾਹਿਗੁਰੂ ਵਾਹਿਗੁਰੂ ਇਹ ਲੱਖਾਂ ਕਰੋੜਾਂ ਵਾਰਾਂ ਕਿਉਂ ਜਪਣਾ ਹੈ? ਇਹ ਆਪਣੇ ਆਪ ਨੂੰ ਜਗਾਉਣ ਲਈ ਹੈ, ਪਰਮਾਤਮਾ ਨੂੰ ਸੁਣਾਉਣ ਲਈ ਨਹੀਂ। ਅਚੇਤ ਜੀਵਨ ਅੰਧੇਰੇ ਦਾ ਜੀਵਨ ਹੈ। ਬਨਸਪਤੀ ਅੰਧੇਰੇ ਦੇ ਚ ਹੈ, ਪਸ਼ੂ ਅੰਧੇਰੇ ਦੇ ਚ ਨੇ, ਕੀੜੇ ਮਕੌੜੇ ਅੰਧੇਰੇ ਦੇ ਚ ਨੇ, ਅੰਧਕਾਰ ਦੇ ਚ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਧਾਰਮਿਕ ਗਿਆਨੀ ਜਿਸ ਤਰ੍ਹਾਂ ਗਿਣਤੀ ਕਰਦੇ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਬਨਸਪਤੀ ਸਿਰਫ 2% ਜਾਗੀ ਹੋਈ ਹੈ, ਪੱਥਰ ਪੂਰੇ ਦੇ ਪੂਰੇ ਸੁੱਤੇ ਹੋਏ ਨੇ। ਕੀੜੇ ਮਕੌੜੇ ਪਸ਼ੂ ਪੰਛੀ 5 ਤੋਂ ਲੈ ਕੇ 7% ਤੱਕ ਜਾਗੇ ਹੋਏ ਨੇ। ਮਨੁੱਖ ਨੂੰ ਲੈਂਦੇ ਨੇ ਆਮ ਸਾਧਾਰਨ ਮਨੁੱਖ 8%, 9%, 10% ਤੱਕ ਜਾਗੇ ਹੋਏ ਨੇ। 11 ਤੋਂ ਲੈ ਕੇ 14% ਉਹ ਲੋਕ ਜਾਗੇ ਹੋਏ ਨੇ ਜਿਨ੍ਹਾਂ ਨੂੰ ਅਸੀਂ ਕਲਾਕਾਰ ਕਹਿ ਦਿੰਦੇ ਹਾਂ, ਦਾਰਸ਼ਨਿਕ ਕਹਿ ਦਿੰਦੇ ਹਾਂ, ਚਿੰਤਕ ਕਹਿ ਦਿੰਦੇ ਹਾਂ, ਫਿਲਾਸਫਰ ਕਹਿ ਦਿੰਦੇ ਹਾਂ, ਚੋਟੀ ਦੇ ਸਾਇੰਟਿਸਟ ਕਹਿ ਦਿੰਦੇ ਹਾਂ, ਕੁਝ ਜ਼ਿਆਦਾ ਜਾਗੇ ਨੇ। ਪਰ ਫਿਰ ਵੀ 14% ਤੋਂ ਅੱਗੇ ਨਹੀਂ, ਬਾਕੀ ਉਹ ਸੁੱਤੇ ਹੋਏ ਨੇ, ਉਹ ਵੀ ਅਚੇਤ ਨੇ। ਮਹਾਨ ਤੋਂ ਮਹਾਨ ਦਾਰਸ਼ਨਿਕ, ਵੱਡੇ ਤੋਂ ਵੱਡਾ ਫਿਲਾਸਫਰ, ਚਿੰਤਕ, ਚੋਟੀ ਦਾ ਸਾਇੰਟਿਸਟ, ਇਹ ਵੀ 14 ਦੇ ਆંકੜੇ ਤੋਂ ਅੱਗੇ ਨਹੀਂ ਗਿਆ। ਧਾਰਮਿਕ ਵਿਦਵਾਨ ਭਾਰਤ ਦੇ ਨਹੀਂ ਮੰਨਦੇ ਬਈ ਇਤਨੇ ਹੀ ਜਾਗੇ। ਕੋਈ ਪਦਾਰਥ ਦੇ ਐਸੇ ਰਾਜ਼ਾਂ ਦਾ ਇਸ ਸਾਇੰਟਿਸਟ ਨੂੰ ਪਤਾ ਹੈ ਜੋ ਆਮ ਲੋਕਾਂ ਨੂੰ ਨਹੀਂ ਪਤਾ, ਔਰ ਉਸ ਦੀ ਖੋਜ ਵੀ ਸੰਤ ਨਾਲੋਂ ਨਿਆਰੀ ਹੈ। ਵਿਗਿਆਨਕ ਪਦਾਰਥ ਨੂੰ ਤੋੜਦਾ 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 ਆਖਰ ਪਹੁੰਚਿਆ ਪਰਮਾਣੂ ਤੱਕ, ਅਣੂ ਤੱਕ। ਸੰਤ ਆਪਣੀ ਸੁਰਤ ਨੂੰ ਸ਼ਬਦ ਨੂੰ ਦੇ ਨਾਲ ਜੋੜਦਾ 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 ਆਖਰ ਪਹੁੰਚਿਆ ਪ੍ਰਮਾਤਮਾ ਤੱਕ। ਇੱਕ ਤੋੜਦਾ ਤੋੜਦਾ ਅਖੀਰ ਦੇ ਚ ਪਹੁੰਚਿਆ ਪਰਮਾਣੂ ਹੱਥ ਦੇ ਚ ਆਇਆ। ਇੱਕ ਜੋੜਦਾ ਜੋੜਦਾ ਪਹੁੰਚਿਆ ਪਰਮਾਤਮਾ ਹੋ ਗਿਆ, ਪਰਮਾਤਮਾ ਹੱਥ ਦੇ ਚ ਆਇਆ। ਇਹ ਦੋ ਤਰ੍ਹਾਂ ਦੀ ਖੋਜ ਹੈ। ਪਦਾਰਥ ਨੂੰ ਤੋੜਦਾ ਗਿਆ, ਹੋਰ ਤੋੜਦਾ ਗਿਆ, ਉਹਦੇ ਸੂਖਸ਼ਮ ਤੱਤ ਲੱਭਦਾ ਗਿਆ, ਅਖੀਰਲਾ ਜੋ ਹਿੱਸਾ ਆਇਆ ਪਰਮਾਣੂ, ਅਣੂ, ਇਸ ਤੋਂ ਅੱਗੇ ਫਿਰ ਨਹੀਂ ਜਾ ਸਕਿਆ। ਇੱਕ ਸੁਰਤ ਨੂੰ ਸ਼ਬਦ ਨਾਲ ਜੋੜਦਾ ਗਿਆ, ਜੋੜਦਾ ਗਿਆ, ਜੋੜਦਾ ਗਿਆ, ਆਖਿਰ ਦੇ ਚ ਪਹੁੰਚਿਆ ਪਰਮਾਤਮਾ ਤੱਕ, ਉਹਦੇ ਹੱਥ ਆ ਗਿਆ ਪਰਮਾਤਮਾ।
ਪਰਮਾਤਮਾ ਪੂਰਾ ਜਾਗਿਆ ਹੋਇਆ ਹੈ, ਪ੍ਰਕਾਸ਼ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਜੋ ਮਨੁੱਖ ਨਾਮ ਜਪ ਕੇ ਜਾਗ ਗਿਆ, ਸਾਹਿਬ ਕਹਿੰਦੇ ਕਰੋੜਾਂ ਸੂਰਜ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ। ਕਰੋੜਾਂ ਸੂਰਜਾਂ ਦਾ ਵੀ ਇਤਨਾ ਚਾਨਣਾ ਨਹੀਂ, ਕਰੋੜਾਂ ਸੂਰਜਾਂ ਦੀ ਰੋਸ਼ਨੀ ਇਤਨਾ ਪ੍ਰਤੱਖ ਨਹੀਂ ਕਰ ਸਕੇਗੀ ਜੋ ਨਾਮ ਜਪ ਕੇ ਉਸਦੇ ਸਾਹਮਣੇ ਪ੍ਰਤੱਖ ਹੋ ਗਿਆ। ਅੰਧੇਰੇ ਤੋਂ ਵੱਡਾ ਕੋਈ ਪਰਦਾ ਵੀ ਨਹੀਂ ਹੈ, ਅੰਧੇਰਾ ਹੀ ਕਾਫੀ ਹੈ। ਸਾਰੀ ਬਨਸਪਤੀ ਢੱਕ ਜਾਂਦੀ ਹੈ, ਕੋਈ ਦਰਖਤ ਨਹੀਂ ਦਿਖਾਈ ਦਿੰਦਾ, ਸ਼ਹਿਰ ਢੱਕ ਜਾਂਦਾ ਹੈ, ਬਿਲਡਿੰਗਾਂ ਢੱਕ ਜਾਂਦੀਆਂ ਨੇ, ਪਹਾੜ ਢੱਕ ਜਾਂਦੇ, ਨਹੀਂ ਦਿਖਾਈ ਦਿੰਦਾ। ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ, ਸਭ ਕੁਝ ਢੱਕ ਜਾਂਦਾ ਹੈ। ਨਾ ਪਹਾੜ ਦਿਖਾਈ ਦਿੰਦੇ ਨੇ, ਨਾ ਉੱਚੀਆਂ ਉੱਚੀਆਂ ਬਿਲਡਿੰਗਾਂ ਦਿਖਾਈ ਦਿੰਦੀਆਂ ਨੇ, ਨਾ ਉੱਚੇ ਉੱਚੇ ਦਰਖਤ ਦਿਖਾਈ ਦਿੰਦੇ ਨੇ। ਤੇ ਕਿਧਰੇ ਲੱਖ ਮਨੁੱਖਾਂ ਦਾ ਇਕੱਠ ਬੈਠਾ ਹੋਵੇ ਤੇ ਇੱਕਦਮ ਅੰਧੇਰਾ ਹੋ ਜਾਏ, ਇੱਕ ਵੀ ਨਹੀਂ ਦਿਖਾਈ ਦੇਣਾ। ਲੱਖਾਂ ਦੀ ਤੇ ਗੱਲ ਛੱਡੋ। ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ। ਅੰਧੇਰਾ ਸਭ ਕੁਝ ਨੂੰ ਢੱਕ ਦਿੰਦਾ ਹੈ, ਰੋਸ਼ਨੀ ਸਭ ਕੁਝ ਨੂੰ ਪ੍ਰਗਟ ਕਰ ਦਿੰਦੀ ਹੈ, ਚਾਨਣਾ ਸਭ ਕੁਝ ਨੂੰ ਪ੍ਰਗਟ ਕਰ ਦਿੰਦਾ ਹੈ। ਅੰਧੇਰਾ ਸਭ ਕੁਝ ਨੂੰ ਢੱਕ ਦਿੰਦਾ ਹੈ, ਅਗਿਆਨ ਸਭ ਕੁਝ ਨੂੰ ਢੱਕ ਦਿੰਦਾ ਹੈ, Gyan ਸਭ ਕੁਝ ਨੂੰ ਪ੍ਰਗਟ ਕਰ ਦਿੰਦਾ ਹੈ। Gyan ਤੇ ਭਗਵਾਨ ਤੱਕ ਨੂੰ ਪ੍ਰਗਟ ਕਰ ਦਿੰਦਾ ਹੈ। ਅਗਿਆਨ ਦੇ ਤੇ ਮਨੁੱਖ ਸ਼ੈਤਾਨ ਹੁੰਦਾ, ਠੋਕਣਾ, ਭਟਕਣਾ। ਜਪ ਨਾਲ ਇੱਕ ਅਗਨੀ ਪੈਦਾ ਹੁੰਦੀ ਹੈ, ਇਹਨੂੰ ਯੋਗੀ ਕਹਿੰਦੇ ਨੇ ਯੋਗਾ ਅਗਨ। ਇਹਨੂੰ ਕਬੀਰ ਨੇ ਬ੍ਰਹਮ ਅਗਨ ਆਖਿਆ। ਗੁਰੂ ਗ੍ਰੰਥ ਸਾਹਿਬ ਵਿੱਚ ਪੰਕਤੀ ਹੈ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਿਧਾਇਆ। ਬ੍ਰਹਮ ਅਗਨੀ ਪੈਦਾ ਹੋ ਗਈ ਹੈ, ਜੈਸੇ ਪੈਦਾ ਹੋਈ ਹੈ ਇੱਕੋ ਦਫਾ ਨਾਲ ਮੇਰੇ ਜਨਮਾਂ ਜਨਮਾਂਤਰਾਂ ਦੇ ਸਾਰੇ ਔਗਣ ਜਲ ਕੇ ਭਸਮ ਹੋ ਗਏ, ਖਤਮ ਹੋ ਗਏ। ਇੱਕ ਅਗਨ ਐਸੀ ਹੈ ਘਰ ਜਲਾ ਦਿੰਦੀ ਹੈ, ਸਾਜ਼ੋ ਸਮਾਨ ਜਲਾ ਦਿੰਦੀ ਹੈ। ਇੱਕ ਅਗਨੀ ਐਸੀ ਹੈ ਔਗਣਾਂ ਨੂੰ ਜਲਾ ਕੇ ਖਤਮ ਕਰ ਦਿੰਦੀ, ਅੰਦਰ ਜਲਦੀ ਹੈ, ਉਹਨੂੰ ਬ੍ਰਹਮ ਅਗਨ ਕਹਿੰਦੇ ਨੇ। ਅਗਰ ਬ੍ਰਹਮ ਅਗਨ ਨਹੀਂ ਹੋਵੇਗੀ ਤਾਂ ਫਿਰ ਅੰਦਰ ਜਲੇਗੀ ਤ੍ਰਿਸ਼ਨਾ ਦੀ ਅਗਨ, ਇਹਨੂੰ ਵੀ ਅਗਨ ਆਖਿਆ। ਇਹ ਸਾਰੇ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਗੁਣ ਨਹੀਂ ਆਉਂਦਾ, ਆਉਂਦਾ ਹੀ ਨਹੀਂ, ਟਿਕ ਨਹੀਂ ਸਕਦਾ। ਇਤਨੀ ਵੱਡੀ ਅੱਗ ਦੇ ਵਿੱਚ ਜੋ ਹੈ ਗੁਣ ਟਿਕ ਨਹੀਂ ਸਕਦਾ। ਤ੍ਰਿਸ਼ਨਾ ਦੀ ਅਗਨ ਸਾਰੇ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਗੁਣ ਨਹੀਂ ਆਉਂਦਾ। ਬ੍ਰਹਮ ਅਗਨੀ ਜੋ ਜਪ ਨਾਲ ਪੈਦਾ ਹੁੰਦੀ ਹੈ, ਜਪ ਤਪ, ਤਪ ਤਾਉ, ਅਨੰਤ ਐਸੇ ਨੇ ਜਿਨ੍ਹਾਂ ਨੇ ਬ੍ਰਹਮ ਅਗਨੀ ਪੈਦਾ ਕੀਤੀ ਹੈ, ਤਪ ਕੀਤਾ ਹੈ, ਤਪਾਇਆ ਹੈ, ਤਪਸ਼ ਪੈਦਾ ਕੀਤੀ ਹੈ। ਜੀਵਦੇ ਜਾਗਦੇ ਮਨੁੱਖ ਦੀ ਪਹਿਚਾਣ ਹੁੰਦੀ ਹੈ, ਹੱਥ ਪੈਰ ਗਰਮ ਨੇ। ਮੁਰਦੇ ਦੀ ਪਹਿਚਾਣ ਹੈ, ਹੱਥ ਪੈਰ ਠੰਡੇ ਹੋ ਗਏ ਨੇ। ਅਧਿਆਤਮਿਕ ਤਲ ਤੇ ਜੀਵਦੇ ਜਾਗਦੇ ਮਨੁੱਖ ਦੀ ਪਹਿਚਾਣ ਹੈ, ਤਪਸ਼ ਹੈ, ਤਪ ਹੈ, ਬ੍ਰਹਮ ਅਗਨ ਹੈ, ਯੋਗਾ ਅਗਨ ਹੈ। ਤ੍ਰਿਸ਼ਨਾ ਦੀ ਅਗਨ ਸਾਰੇ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਬ੍ਰਹਮ ਅਗਨੀ ਸਾਰੇ ਔਗੁਣਾਂ ਨੂੰ ਜਲਾ ਕੇ ਖਤਮ ਕਰ ਦਿੰਦੀ ਹੈ। ਤਰ੍ਹਾਂ ਦਾ ਤਪ ਤਪਾ ਰਹੇ ਨੇ, ਜਪ ਕਰ ਰਹੇ ਨੇ ਤੇ ਉਸ ਤੋਂ ਤਪ ਪੈਦਾ ਹੋ ਰਿਹਾ ਹੈ, ਤਰ੍ਹਾਂ ਤਰ੍ਹਾਂ ਦੀ ਆਪਣੇ ਅੰਦਰ ਅਗਨੀ ਪੈਦਾ ਕਰ ਰਹੇ ਨੇ। ਇਹ ਅਗਨੀ ਇੰਜ ਕਹਿ ਲਓ, ਅਗਰ ਇਸ ਨੂੰ ਇਸ ਤਰੀਕੇ ਨਾਲ ਗਿਣੀਏ, ਗਿਆਨ ਵੀ ਇੱਕ ਅਗਨ ਹੈ, ਪ੍ਰਕਾਸ਼ ਤੇ ਅਗਨੀ ਹੈ, ਰੋਸ਼ਨੀ ਤੇ ਅਗਨੀ ਹੈ। ਤੇ ਗਿਆਨ ਦਾ ਦੀਵਾ ਜਲਿਆ ਤਾਂ ਇਹ ਨਾਸ ਕਰੇਗਾ, ਅਗਿਆਨ ਨੂੰ ਨਾਸ ਕਰੇਗਾ, ਅੰਧੇਰੇ ਨੂੰ ਨਾਸ ਕਰੇਗਾ, ਮਿਟਾਏਗਾ। ਅੱਗ ਦਾ ਕੰਮ ਹੈ ਮਿਟਾਣਾ। ਗਿਆਨ ਦੀ ਅਗਨ ਅਗਿਆਨ ਨੂੰ ਮਿਟਾ ਕੇ ਰੱਖ ਦੇਗੀ।